ਤੇ ਸਰ, ਟੂਰਿਸਟ ਵੀਜ਼ੇ ਵਾਲਿਆਂ ਨੂੰ ਕਿਸ ਤਰ੍ਹਾਂ ਦੇ ਸਵਾਲ ਹੋ ਸਕਦੇ ਆ?
ਬੜਾ ਸਿੰਪਲੀ ਦੋ ਗੱਲਾਂ ਨੇ ਜਿਹੜੀ ਮੈਂ ਹਰ ਵਾਰੀ ਕਹਿੰਦਾ, ਉਹਨੂੰ ਥੋੜਾ ਇਲੈਬੋਰੇਟ ਕਰ ਲਓ। ਟੂਰਿਸਟ ਵੀਜ਼ਾ, ਯਾਨੀ ਕਿ ਆਪਾਂ B one B two ਦੀ ਗੱਲ ਕਰੀਏ, ਦਸ ਸਾਲੀ ਜਿਹੜਾ ਆਪਾਂ ਲੈਣਾ, ਉਹਦੇ ਵਿੱਚ ਜਿਹੜੀ ਪਹਿਲੇ ਤੁਹਾਡੀ ਕੁਐਸਚਨਿੰਗ ਰਹੇਗੀ, ਉਹ ਇਹ ਰਹੇਗੀ ਕਿ ਤੁਹਾਡੇ ਫੰਡਸ ਕਿੰਨੇ ਕੁ ਪਾਵਰਫੁਲ ਨੇ, ਤੁਹਾਡਾ ਬਾਹਰ ਜਾਣ ਦਾ ਕਾਰਨ ਕੀ ਹੈ, reason to go. U S A ਜਾਣ ਦਾ ਕਾਰਨ ਅਗਰ ਤੁਹਾਡਾ ਸਟਰੋਂਗ ਹੈ ਔਰ ਵਾਪਿਸ ਆਉਣ ਦਾ ਮਾਦਾ ਤੁਸੀਂ ਰੱਖਦੇ ਹੋ ਕਿ ਤੁਹਾਡੇ ਕੋਲ ਉਹ ਕੁਝ ਚੀਜ਼ ਹਿੰਦੁਸਤਾਨ ਦੇ ਵਿੱਚ ਹੈ, ਆਪਣੇ ਮੁਲਕ ਦੇ ਵਿੱਚ ਹੈਗੀ ਹੈ ਕਿ ਤੁਸੀਂ ਵਾਪਸ ਜ਼ਰੂਰ ਆਓਗੇ, ਜੇ ਇਹ ਦੋ ਗੱਲਾਂ ਤੁਸੀਂ ਸੈਟੀਸਫਾਈ ਕਰ ਸਕੋ ਯੂ ਐਸ ਐਮਬੈਸੀ ਨੂੰ, ਮੈਂ ਕਹਿੰਦਾ ਵੀਜ਼ਾ ਤੁਹਾਨੂੰ ਮਿਲੂਗਾ ਮਿਲੂਗਾ। ਇਹ ਦੋ ਗੱਲਾਂ ਕਿੱਦਾਂ ਸੈਟੀਸਫਾਈ ਕਰਨੀਆਂ, ਇਹਦੀ ਟੈਕਨੀਕਸ ਹੁੰਦੀਆਂ ਜਿਹੜੀ ਅਸੀਂ ਆਪਣੇ ਆਫਿਸ ਦੇ ਵਿੱਚ ਦੱਸਦੇ ਹਾਂ। ਇਹਨਾਂ ਦੋ ਗੱਲਾਂ ਰਾਹੀਂ ਹੀ ਉਹ ਡਿਸਾਈਡ ਕਰ ਲੈਂਦੇ ਆ ਤੁਹਾਨੂੰ ਵੀਜ਼ਾ ਦੇਣਾ ਕਿ ਨਹੀਂ ਦੇਣਾ। ਵੀ ਜੇ ਕਾਰਨ ਹੀ ਨਹੀਂ ਬਣ ਰਿਹਾ ਤੁਹਾਡਾ ਯੂ ਐਸ ਜਾਣ ਦਾ, ਘੁੰਮਣ ਜਾਣਾ ਜੀ, ਮੈਂ ਜੀ ਵੇਗਾਸ ਜਾਣਾ, ਮੈਂ ਜੀ ਫਲੋਰੀਡਾ ਮਿਆਮੀ ਜਾਣਾ, ਇਹ ਕੋਈ ਕਾਰਨ ਨਹੀਂ ਹੈ। ਅੱਛਾ, ਮਿਆਮੀ ਜਾਣਾ, ਤੁਸੀਂ ਇਹਦਾ ਮਤਲਬ ਪਹਿਲਾਂ ਲੰਡਨ ਗਏ ਹੋਣੇ ਹੋ, ਤੁਸੀਂ ਸਿੰਗਾਪੁਰ ਗਏ ਹੋਣੇ ਹੋ, ਤੁਸੀਂ ਦੁਬਈ ਬੁਰਜ ਖਲੀਫਾ ਦੇ ਵਿੱਚ ਬਹੁਤ ਪਾਰਟੀਆਂ ਕੀਤੀਆਂ ਹੋਣੀਆਂ, ਤਾਂ ਹੀ ਤੁਸੀਂ ਮਿਆਮੀ ਜਾ ਰਹੇ ਹੋ। ਜਾਂ ਜੀ ਮੈਂ ਸਪੇਨ ਜਾ ਰਿਹਾ, ਪਹਿਲਾਂ ਨੇੜੇ ਜਾਓ। ਮੈਂ ਜੀ australia ਗਿਆ ਸੀ ਘੁੰਮਣ, ਤੁਹਾਨੂੰ australia ਵੀਜ਼ਾ ਦਿੰਦਾ, ਜੀ ਸੈਵਨ ਕੰਟਰੀਜ਼ ਦੇ ਵੀਜ਼ਾਸ ਮਿਲਦੇ ਆ। ਜਦੋਂ ਤੁਸੀਂ ਇਹ ਗੱਲਾਂ, ਤਾਂ ਹੀ ਕਹਿੰਦੇ ਆ ਟਰੈਵਲ ਹਿਸਟਰੀ ਅੱਛੀ ਹੋਣੀ ਚਾਹੀਦੀ ਹੈ, ਉਹ ਜੱਜ ਕਰ ਲੈਂਦੇ ਕਿਹਨੂੰ ਦੇਣਾ ਨਹੀਂ ਦੇਣਾ। ਮੈਂ ਇਹ ਨਹੀਂ ਕਹਿ ਰਿਹਾ ਕਿ ਟਰੈਵਲ ਹਿਸਟਰੀ ਬਣਾ ਕੇ ਹੀ ਯੂ ਐਸ ਵਾਲੇ ਵੀਜ਼ਾ ਦਿੰਦੇ, ਨੋ, ਯੂ ਐਸ ਵਾਲੇ ਵੀਜ਼ਾ ਫਸਟ ਅਟੈਂਪਟ 'ਚ ਵੀ ਦਿੰਦੇ ਆ ਜੇ ਉਹਨਾਂ ਨੂੰ ਸਮਝ ਆ ਜੇ ਬੰਦਾ ਸਹੀ ਹੈ, ਜੈਨੂਅਨ ਹੈ, ਇੰਡੀਆ ਦੇ ਵਿੱਚ ਪੈਸੇ ਕਮਾ ਰਿਹਾ। ਸਿਰਫ ਇਹੀ ਗੱਲ ਹੈ ਕਿ ਤੁਸੀਂ ਸੈਟੀਸਫਾਈ ਕਰਨਾ ਹੈ ਇੰਡੀਆ ਦੇ ਵਿੱਚ ਤੁਸੀਂ ਪੈਸੇ ਕਿੱਦਾਂ ਕਮਾ ਰਹੇ ਹੋ ਔਰ ਤੁਹਾਡੇ ਕੋਲ ਜੈਨੂਅਨ ਬਹੁਤ ਪੈਸਾ ਆ ਰਿਹਾ ਜੋ ਕਿ ਨੈਵਰ ਐਂਡਿੰਗ ਗੇਮ ਹੈ। ਔਰ ਤੁਹਾਡੀ ਚਾਹੇ ਜੌਬ ਹੈ ਚਾਹੇ ਬਿਜ਼ਨਸ ਹੈ, ਤੁਹਾਡੇ ਕੋਲ ਫੰਡਸ ਦੀ ਕੋਈ ਕਮੀ ਨਹੀਂ। ਫੰਡਸ ਦੀ ਜੇ ਕਮੀ ਨਹੀਂ ਹੈਗੀ, ਵੀਜ਼ਾ ਤੁਹਾਨੂੰ ਗ੍ਰਾਂਟ ਕਰਨ।
ਬਿਲਕੁਲ, ਬਹੁਤ ਤਰੀਕੇ ਹੁੰਦੇ ਜੇ ਤੁਸੀਂ ਵੀਜ਼ਾ ਲੈਣਾ। ਸਰ, ਜੇ ਆਪਾਂ ਸਟੱਡੀ ਦੀ ਗੱਲ ਕਰੀਏ ਹਨਾ, ਹੁਣ ਕਿਹੜਾ ਇਨਟੇਕ ਸਟੂਡੈਂਟ ਲਈ ਅਵੇਲੇਬਲ ਹੈ?
ਹੂੰ ਜਨਵਰੀ ਇਨਟੇਕ ਚੱਲ ਰਿਹਾ, ਸਾਡੀ ਐਡਮਿਸ਼ਨਸ ਓਪਨ ਨੇ ਔਰ ਜਿਵੇਂ ਕਿਹਾ ਮੈਂ ਬਾਰ-ਬਾਰ ਕਹਿ ਰਿਹਾ, ਜੇ ਤੁਸੀਂ ਸਾਡੀ ਵੀਡੀਓਜ਼ ਚਲਾ ਦਿਓ ਤੇ ਸਾਡੇ ਸਕਸੈਸ ਰੇਟ ਬਹੁਤ ਵਧੀਆ ਆ ਰਿਹਾ, ਵੀਜ਼ਾਸ ਗ੍ਰਾਂਟ ਹੋ ਰਹੇ ਆ। ਅਸੀਂ top most city, top most ਸ਼ਹਿਰ ਦੀ ਟੌਪ ਮੋਸਟ ਜਗ੍ਹਾ ਵਾਲੇ ਕਾਲਜਸ ਨੂੰ ਚੂਜ਼ ਕਰਦੇ ਹਾਂ ਤਾਂ ਕਿ ਬੱਚਾ ਜਦੋਂ ਐਮਬੈਸੀ 'ਚ ਜਾਵੇ ਤੇ ਉਹ ਦੱਸ ਸਕੇ ਮੈਂ ਕਿੱਥੇ ਚੱਲਿਆ ਔਰ ਕਿਉਂ ਚੱਲਿਆ। ਜਦੋਂ ਤੁਸੀਂ ਆਹ ਦੋ ਗੱਲਾਂ ਹੀ ਨਹੀਂ ਸੈਟੀਸਫਾਈ ਕਰ ਸਕਦੇ ਐਮਬੈਸੀ ਨੂੰ, ਐਮਬੈਸੀ ਕੀ ਪੁੱਛਦੀ ਹੈ? Have you applied for some other visas or some other colleges or universities or not? ਤੁਸੀਂ ਇਸ ਗੱਲ ਨੂੰ ਸੈਟੀਸਫਾਈ ਕਰਦੇ ਹੋ, ਜਸਟੀਫਾਈ ਕਰਦੇ ਹੋ। ਦੂਜੀ ਐਮਬੈਸੀ ਕੀ ਪੁੱਛਦੀ ਹੈ? ਤੁਹਾਡਾ ਫਾਈਨੈਂਸਰ ਕੌਣ ਹੈ, ਸਪਾਂਸਰ ਕੌਣ ਹੈ। ਤੀਜਾ ਐਮਬੈਸੀ ਕੀ ਪੁੱਛਦੀ ਹੈ? ਕਿਉਂ ਚੱਲੇ ਹੋ, ਇਹ ਕਾਲਜ ਹੀ ਕਿਉਂ? ਜਦੋਂ ਤਿੰਨ ਗੱਲਾਂ ਤੁਸੀਂ ਵਧੀਆ ਤਰੀਕੇ ਨਾਲ, ਹੁਣ ਤੁਸੀਂ ਡਰਦੇ ਮਾਰੇ ਇੱਕ ਲਾਈਨ ਦਾ ਆਨਸਰ ਦੇ ਦਿਓ, ਛੋਟਾ ਜਿਹਾ ਆਨਸਰ ਦੇ ਦਿਓ, ਬਾਡੀ ਲੈਂਗੁਏਜ ਕੁਝ ਹੋਰ ਬੋਲੇ, ਉਹ ਕਹਿਣਗੇ better apply next time, thank you. ਫਿਰ ਤੁਸੀਂ ਬਾਹਰ ਆ ਕੇ ਸੋਚੋਗੇ ਸਾਡੇ 'ਚ ਕੀ ਕਮੀ ਸੀ। ਤੁਹਾਡੇ 'ਚ ਕਮੀ ਇਹ ਸੀ ਕਿ ਤੁਹਾਡੇ ਏਜੰਟ ਨੇ ਤੁਹਾਨੂੰ ਇਹ ਨਹੀਂ ਦੱਸਿਆ ਕਿ ਤੁਹਾਡਾ ਡੀ ਐਸ ਇੱਕ ਸੌ ਸੱਠ ਦੇ ਵਿੱਚ ਵਜ਼ਨ ਕਿਵੇਂ ਪਏਗਾ, ਤੁਹਾਨੂੰ ਐਮਬੈਸੀ 'ਚ ਪੇਸ਼ ਕਿਵੇਂ ਆਉਣਾ। ਹਰੇਕ ਬੰਦਾ ਹਰ ਸਵਾਲ ਦਾ ਜਵਾਬ ਰੱਟ ਕੇ ਗਿਆ ਹੁੰਦਾ ਹੈ, ਸਭ ਨੂੰ ਪਤਾ ਜਿਹੜੇ ਲਾਈਨ 'ਚ ਲੱਗੇ ਹੈ।
What is your name ਪਤਾ ਉਹਨਾਂ ਨੂੰ, ਡਿਟੇਲਸ ਪਤਾ ਉਹਨਾਂ ਨੂੰ, ਫੰਡਸ ਦਿਖੇ ਹੋਏ ਹੈ। ਉਹ ਤੁਹਾਡੇ ਮੂੰਹੋਂ ਸੁਣਨਾ ਚਾਹੁੰਦੇ ਤੁਸੀਂ ਕਿੰਨੇ ਵਧੀਆ ਤਰੀਕੇ ਨਾਲ ਐਕਸਪਲੇਨ ਕਰ ਸਕਦੇ ਹੋ ਕਿ ਤੁਹਾਨੂੰ ਫੰਡਸ ਦੀ ਕਮੀ ਹੈ, ਨਹੀਂ ਹੈ, ਉਹ ਦਿਖ ਜਾਏਗੀ। ਤੁਸੀਂ ਕਿੰਨਾ ਵਧੀਆ ਐਕਸਪਲੇਨ ਕਰ ਸਕਦੇ ਹੋ, ਤੁਹਾਨੂੰ ਕਿੰਨਾ ਕੁ ਡਰ ਹੈ। ਨੱਬੇ ਪਰਸੈਂਟ ਘੁੰਮਣ ਸਾਹਿਬ ਬੱਚੇ ਅੰਬੈਸੀ ਦੇ ਬਾਹਰ ਹੀ ਡਰੇ ਹੁੰਦੇ ਆ। ਹਰੇਕ ਨੂੰ ਉਸ ਬੱਚੇ ਨੂੰ ਪੁੱਛੋ ਜਿਹਦਾ ਵੀਜ਼ਾ ਰਿਫਿਊਜ਼ ਹੋਇਆ, ਜਦੋਂ ਅੰਬੈਸੀ ਦੇ ਬਾਹਰ ਖੜਾ ਸੀ ਉਹਦੇ ਕੀ ਹਾਲਾਤ ਸੀਗੇ, ਕਿੰਨਾ ਡਰ ਸੀਗਾ, ਉਹਦੇ ਟੈਰਰ ਪਿਆ ਸੀ, ਹਾਏ ਵੀਜ਼ਾ ਨਹੀਂ ਮਿਲ ਰਹੇ, ਜਾ ਰਹੇ ਹਾਂ, ਆ ਰਹੇ ਹਾਂ, ਦੁਨੀਆ ਨੂੰ ਦੇਖ ਰਹੇ ਹਾਂ। ਮੈਂਟਲ ਸਾਈਕੀਨੈਸ ਖੋ ਜਾਂਦੀ ਹੈ। ਉਹ ਤੁਹਾਨੂੰ ਬਾਹਰੋਂ ਵੀ ਵਾਚ ਕਰ ਰਹੇ ਹੈ, ਅੰਦਰੋਂ ਵੀ ਵਾਚ ਕਰ ਰਹੇ ਹੈ, ਤੁਹਾਡੀ ਬਾਡੀ ਲੈਂਗੁਏਜ ਬਾਹਰੋਂ ਵੀ ਦਿਖ ਰਹੀ ਹੈ, ਅੰਬੈਸੀ ਦੇ ਬਾਹਰੋਂ ਵੀ ਤੁਸੀਂ ਵਾਚ ਹੋ ਰਹੇ ਹੋ। ਜਿੱਦਾਂ ਹੀ ਤੁਸੀਂ ਬਾਇਓਮੈਟ੍ਰਿਕਸ ਲਈ ਜਾਂਦੇ ਹੋ, ਉਦੋਂ ਤੁਹਾਨੂੰ ਵਾਚਿੰਗ ਸ਼ੁਰੂ ਹੁੰਦੀ ਹੈ। ਡੀ ਐਸ ਤੁਹਾਡਾ ਸਕੈਨਰ ਹੈ ਜਿਹੜਾ ਉੱਥੇ ਆਲਰੇਡੀ ਬੋਲ ਰਿਹਾ, ਉਸ ਤੇ ਇੱਕ ਟੀਮ ਬੈਠੀ ਹੋਈ ਹੈ ਜਿਹੜੀ ਕਿ ਤੁਹਾਨੂੰ ਇਵੈਲੂਏਟ ਕਰਕੇ ਪਹਿਲੇ ਹੀ ਤੁਹਾਡਾ ਰਿਜ਼ਲਟ ਦੇ ਚੁੱਕੀ ਹੈ ਕਿ ਇਹਦੇ ਇੰਨੇ ਪਰਸੈਂਟ ਮਾਰਕਸ ਬਣਦੇ ਨੂੰ ਵੀਜ਼ਾ ਦਿੱਤਾ ਜਾ ਸਕਦਾ ਹੈ ਜਾਂ ਨਹੀਂ। ਫਿਰ ਰੈਸਟ ਇੰਟਰਵਿਊਅਰ ਤੇ ਹੁੰਦਾ। ਹੁਣ ਤੁਸੀਂ ਅੰਦਰ ਪਹਿਲਾਂ ਇੰਨੇ ਡਰ ਔਰ ਖੌਫ ਨਾਲ ਜਾ ਰਹੇ ਹੋ ਕਿ ਜੇ ਵੀਜ਼ਾ ਨਹੀਂ ਮਿਲਿਆ ਹੈ ਕੋਈ ਤਬਾਹੀ ਥੋੜੀ ਹੋ ਜੂਗੀ, ਨਹੀਂ ਮਿਲਿਆ ਬੈਟਰ ਅਪਲਾਈ ਨੈਕਸਟ ਟਾਈਮ। ਕਿੰਨੀ ਅੱਛੀ ਗੱਲ ਕਹਿੰਦੇ ਹੋ ਕਿ ਬਈ ਦੁਬਾਰਾ ਅਪਲਾਈ ਕਰੋ, ਕੀ ਹੈ ਐਮਬੈਸੀ ਫੀਸ ਦੁਬਾਰਾ ਭਰਨੀ ਹੈ, ਚਲੇ ਜਾਓ, ਡਰ ਤੇ ਖਤਮ ਹੋ ਗਿਆ। ਅਸੀਂ ਕੋਈ ਬਾਰਡਰ ਤੇ ਨਹੀਂ ਚੱਲੇ, ਅਸੀਂ ਕੋਈ ਵਾਰ ਤੇ ਨਹੀਂ ਚੱਲੇ, ਅਸੀਂ ਸਿਰਫ ਐਮਬੈਸੀ ਚੱਲੇ ਹਾਂ। ਉਹਨਾਂ ਨੇ ਸਵਾਲ ਕਰਨੇ, ਅਸੀਂ ਜਵਾਬ ਦੇਣੇ, ਸੈਟੀਸਫਾਈ ਹੋ ਗਏ, ਅਸੀਂ ਵੀਜ਼ਾ ਲੈ ਕੇ ਆਵਾਂਗੇ। ਜੇ ਤੁਹਾਡੇ ਕੋਲ ਆਹ ਕੌਨਫੀਡੈਂਸ ਹੈਗਾ, ਕੋਈ ਗੱਲ ਨਹੀਂ ਬਈ, ਨਹੀਂ ਹੋਇਆ ਫਿਰ ਕੀ ਹੋ ਗਿਆ, ਦੁਬਾਰਾ ਦੇਵਾਂਗੇ। ਲੋਕੀ ਉਹ ਡਰਦੇ ਨੇ ਘੁੰਮਣ ਸਾਹਿਬ ਜਿਨ੍ਹਾਂ ਕੋਲੋਂ ਬਹੁਤ ਜ਼ਿਆਦਾ ਪੈਸਾ ਲੈ ਲਿੱਤਾ ਜਾਂਦਾ। ਦੂਜੀ ਗੱਲ ਉਹਨਾਂ ਨੂੰ ਇਹ ਹੁੰਦਾ ਦੁਬਾਰਾ Interview ਪਤਾ ਨਹੀਂ ਕਰਾਊਗਾ ਨਹੀਂ ਕਰਾਊਗਾ, ਜਾਂ ਦੁਬਾਰਾ ਵੀ ਵੀਜ਼ਾ ਮਿਲੂਗਾ ਨਹੀਂ ਮਿਲੂਗਾ, ਸਾਡੇ 'ਚ ਕੌਨਫੀਡੈਂਸ ਹੈ ਨਹੀਂ, ਅਸੀਂ ਕੀ ਬੋਲੀਏ। ਔਰ ਜਿਹਦੇ ਥਰੂ ਜਾ ਰਹੇ ਹਾਂ ਉਹਦੀ ਆਪ ਦੀ ਸੇ ਕਿੰਨੀ ਕੁ ਹੈਗੀ ਆ, ਉਹ ਕਿੰਨੇ ਕੁ ਵੀਜ਼ੇ ਲਵਾ ਚੁੱਕਾ ਜਾਂ ਆਪ ਉਹਦੇ ਕੋਲ ਵੀਜ਼ਾ ਹੈਗਾ। ਹੁਣ ਤੁਸੀਂ ਘੁੰਮਣ ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਜਿਹੜਾ ਵੀ ਬੰਦਾ ਯੂ ਐਸ ਦਾ ਕੰਮ ਕਰ ਰਿਹਾ ਜਾਂ ਜਿੰਨੇ ਵੀ ਲੋਕ ਯੂ ਐਸ ਦਾ ਵੀਜ਼ਾ ਲਵਾਉਣ ਲਈ ਜਾ ਰਹੇ ਨੇ, ਉਸ ਪਹਿਲੇ ਏਜੰਟ ਕੋਲ ਜਾ ਕੇ ਉਹਦਾ ਵੀਜ਼ਾ ਪੁੱਛੋ ਕਿੱਥੇ ਆ। ਜੇ ਉਹਦੇ ਕੋਲ ਵੀਜ਼ਾ ਹੈਗਾ, ਉਹ ਗਿਆ ਹੋਇਆ ਐਮਬੈਸੀ ਆਪ, ਉਹਨੇ Interview ਫੇਸ ਕੀਤਾ ਆਪ, ਉਹਨੇ ਆਪ ਘੁੰਮਿਆ ਅਮਰੀਕਾ। ਹੁਣ ਸਾਡੀ ਸੋਸ਼ਲ ਮੀਡੀਆ ਦੇਖੋ, ਮੈਂ ਅਮਰੀਕਾ ਨਹੀਂ, ਅਮਰੀਕਾ 'ਚ ਅਸੀਂ ਰਹਿੰਦੇ ਹਾਂ, ਅਲੱਗ-ਅਲੱਗ ਸਟੇਟਸ, ਅਲੱਗ-ਅਲੱਗ ਸਟੇਟਸ 'ਚ ਜਾ ਕੇ ਉੱਥੇ ਕੀ ਹੋ ਰਿਹਾ ਕੀ ਨਹੀਂ ਹੈ। ਬਾਰ-ਬਾਰ ਗਵਰਨਮੈਂਟ ਦੇ ਵਿੱਚ ਅਸੀਂ ਆਪਣੇ ਫਾਰਮਸ ਵੀ ਫਿਲ ਕਰ ਰਹੇ ਹਾਂ, ਸਟੂਡੈਂਟਸ ਨੂੰ ਵੀ ਭੇਜ ਰਹੇ ਹਾਂ, ਆਫੀਸ਼ੀਅਲਸ ਨੂੰ ਵੀ ਜਾਣਦੇ ਹਾਂ, U C I C S the website ਨੂੰ ਬਹੁਤ ਵਧੀਆ ਤਰੀਕੇ ਨਾਲ ਅਸੀਂ ਫੇਸ ਔਨ ਕਰ ਰਹੇ ਹਾਂ। ਸੋ ਇਹ ਸਾਡੀ ਗੱਲਾਂ ਨੇ ਕਿ ਸਾਨੂੰ ਪਤਾ ਹੈ ਯੂ ਐਸ ਏ ਚਾਹੁੰਦਾ ਕੀ ਹੈ। ਮੈਂ ਬੱਚਿਆਂ ਨੂੰ ਇਹੀ ਅਪੀਲ ਕਰਾਂਗਾ, ਜਿਹਦੇ ਕੋਲੋਂ ਮਰਜ਼ੀ ਅਪਲਾਈ ਕਰੋ, ਪਰ ਪਹਿਲਾਂ ਉਸ ਬੰਦੇ ਕੋਲ ਜ਼ਰੂਰ ਜਾਇਓ ਜਿਹਦੇ ਕੋਲ ਆਪ ਕੋਲ ਯੂ ਐਸ ਏ ਦਾ ਵੀਜ਼ਾ ਹੋਵੇ। ਜੇ ਆਪ ਕੋਲ ਯੂ ਐਸ ਏ ਦਾ ਵੀਜ਼ਾ ਹੈਗਾ, ਉਹ ਆਪ ਟਰੈਵਲਡ ਹੈ। ਐਡਾਂ ਤਾਂ ਬਹੁਤ ਦੇਖ ਰਹੇ ਹੋ ਤੁਸੀਂ ਕਿ ਬੜੇ ਵੀਜ਼ੇ ਆ ਰਹੇ, ਇਹ ਹੋ ਰਿਹਾ, ਉਹ ਹੋ ਰਿਹਾ, ਲੋਕੀ ਦਿਖਾ ਰਹੇ ਯੂ ਐਸ ਦਾ ਵੀਜ਼ਾ ਗ੍ਰਾਂਟ ਕਰਾਤਾ ਜੀ ਇਹਨਾਂ ਨੇ, ਪਰ ਜਾ ਕੇ ਉਸ ਕੰਪਨੀ ਦੇ ਓਨਰ ਦਾ ਵੀਜ਼ਾ ਜ਼ਰੂਰ ਪੁੱਛੋ। ਡਰਦੇ ਮਾਰੇ ਆਏ ਨਾ ਸੋਚੋ ਕਿ ਨਹੀਂ, ਕਿਉਂ ਤੁਸੀਂ ਪੈਸੇ ਦੇਣ ਜਾ ਰਹੇ ਹੋ, ਜਾ ਕੇ ਪੁੱਛੋ ਕਿ ਜੀ ਤੁਸੀਂ ਸਰ ਗਏ ਹੋ ਯੂ ਐਸ ਏ, ਤੁਸੀਂ ਫੇਸ ਕੀਤੀ ਐਮਬੈਸੀ, ਆਪ ਦੇਖਿਆ ਤੁਸੀਂ ਕੀ ਹੁੰਦਾ ਅੰਦਰ, Interview ਦੇ ਕੇ ਦੇਖਿਆ? ਜੇ ਤਾਂ ਬੋਲੇਗਾ ਹਾਂਜੀ, ਕਹੋ ਸਰ ਤੁਹਾਡਾ ਵੀਜ਼ਾ ਦਿਖਾ ਦਿਓ ਜਰਾ, ਤੁਸੀਂ ਲਾ ਕੇ ਰੱਖੋ ਆਪਦਾ ਵੀਜ਼ਾ। ਮੈਂ ਓਪਨਲੀ ਬੈਠਾ, ਸਾਡੀ ਯੂ ਐਸ ਦੀ ਆਈਡੀਜ਼ ਨੇ, ਮੈਨੂੰ ਜਦ ਮਰਜ਼ੀ ਪੁੱਛ ਲਓ, ਮੈਂ ਤੁਹਾਨੂੰ ਦਿਖਾ ਸਕਦਾ ਆਲ ਦਾ ਟਾਈਮ। ਔਰ ਸਟੂਡੈਂਟਸ ਨੂੰ ਵੀ welcome ਹੈ, ਬੀ ਵਨ ਵਾਲਿਆਂ ਨੂੰ ਵੀ welcome ਹੈ, ਆ ਕੇ ਦੇਖੋ।
ਮੈਂ ਆਪਣੀ ਗੱਲ ਨਹੀਂ ਕਰ ਰਿਹਾ ਘੁੰਮਣ ਸਾਹਿਬ, ਮੇਰੀ ਜਿਹੜੀ ਕੋਰ ਟੀਮ ਹੈ ਉਹਦਾ ਵੀ ਵੀਜ਼ਾ ਲਵਾਇਆ ਹੋਇਆ ਸੀ ਯੂ ਐਸ ਦਾ। ਚਲੋ ਬੰਦਾ ਕਹਿੰਦਾ ਆਪਣਾ ਤਾਂ ਧੱਕਾ ਲੱਗ ਗਿਆ, ਆਪਣੀ ਕੋਰ ਟੀਮ, ਮੇਰੇ ਖਾਸ ਬੰਦੇ ਉਹ ਯੂ ਐਸ 'ਚ ਬੈਠਦੇ ਆ, ਇੰਡੀਆ ਆਉਂਦੇ ਆ, ਮੇਰੇ ਆਫਿਸ ਦੇ ਵਿੱਚ ਵੀ ਕਿਸੇ ਕੋਲ ਯੂ ਐਸ ਦਾ ਹੋਰ ਵੀਜ਼ਾ ਮਿਲੂਗਾ ਤੁਹਾਨੂੰ। ਸੋ ਅਸੀਂ ਸਪੈਸ਼ਲਾਈਜ਼ਡ ਔਰ ਐਕਸਪਰਟ ਹਾਂ, ਕਿਉਂਕਿ ਅਸੀਂ ਪਹਿਲਾਂ ਉਸ ਰਸਤੇ ਤੇ ਚਲੇ ਹਾਂ, ਸਾਨੂੰ ਪਤਾ ਵੀਜ਼ਾ ਕਿੱਦਾਂ ਦਿੰਦੀ ਐਮਬੈਸੀ। ਫਿਰ ਤੁਹਾਨੂੰ ਕਹਿ ਰਹੇ ਹਾਂ, ਇਹ ਨਹੀਂ ਕਿ ਡੀਐਸ ਦਾ ਫਾਰਮ ਭਰਿਆ, ਅਪਾਇੰਟਮੈਂਟਾਂ ਲਈਆਂ, ਪੈਸੇ ਲਿੱਤੇ ਤੇ ਤੁਹਾਨੂੰ ਐਮਬੈਸੀ ਦਾ ਰਾਹ ਪਾਤਾ। Not at all. ਅਸੀਂ ਵੀਜ਼ਾ ਦਵਾਉਣ ਦਾ ਹੁਨਰ ਜਾਣਦੇ ਹਾਂ।